ਪ੍ਰਧਾਨ ਮੰਤਰੀ ਜੀ ਵੱਲੋਂ ਦੋ ਸਾਲ ਪਹਿਲਾਂ ਦੇਸ਼ ਦੇ ਕਿਸਾਨਾਂ ਨਾਲ ਇੱਕ ਅਹਿਮ ਕਮਿਟਮੈਂਟ ਕੀਤੀ ਸੀ, ਚਾਹੇ ਐਮਐਸਪੀ ਦੀ ਲੀਗਲ ਗਰੰਟੀ ਹੈ, ਚਾਹੇ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਜਸਟਿਸ ਦੇਣ ਦੀ ਗੱਲ ਹੈ, ਚਾਹੇ ਬਾਕੀ ਤਮਾਮ ਮੰਗਾਂ ਤੇ। ਭਾਰਤ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਇਮੀਡੀਏਟਲੀ ਪ੍ਰਾਇਓਰਟੀ ਤੇ ਕਿਸਾਨਾਂ ਦੀਆਂ ਮੰਗਾਂ ਔਰ ਉਹਨਾਂ ਨੂੰ ਮੰਨ ਕੇ ਉਹਨਾਂ ਦੇ ਮਸਲੇ ਹੱਲ ਕੀਤੇ ਜਾਣ, ਤਾਂ ਕਿ ਜਿਹੜੇ ਲਗਾਤਾਰ ਕਈ ਦਿਨਾਂ ਤੋਂ ਖੱਜਲ ਖਰਾਬ ਹੋ ਰਹੇ ਕਿਸਾਨ ਐਜੀਟੇਸ਼ਨ ਕਰ ਰਹੇ ਸੜਕਾਂ ਤੇ, ਉਹ ਆਪਣੇ ਘਰਾਂ ਨੂੰ ਜਾਣ। ਭਾਰਤ ਸਰਕਾਰ ਨੂੰ ਇਮੀਡੀਏਟਲੀ ਉੱਤੇ ਫੈਸਲਾ ਲੈਣਾ ਚਾਹੀਦਾ।
ਜਿਵੇਂ ਉਹਨਾਂ ਨੇ ਤਿੰਨ ਮੰਗਾਂ ਉੱਤੇ ਕਿਹਾ ਸੀ ਵੀ ਤਿੰਨਾਂ ਤੇ ਐਮਐਸਪੀ ਦੇਣ ਨੂੰ ਤਿਆਰ ਹਾਂ, ਪੰਜ ਸਾਲ ਦੀ ਗਰੰਟੀ, ਲੇਕਿਨ ਕਿਸਾਨ ਜਿਹੜੇ ਨਹੀਂ, ਉਹਨਾਂ ਨੇ ਫੈਸਲਾ ਲਿਆ ਵੀ ਨਹੀਂ, ਅਸੀਂ ਸਾਨੂੰ ਮਨਜ਼ੂਰ ਨਹੀਂ, ਪੂਰੀਆਂ ਫਸਲਾਂ ਦੇ ਪੂਰੀ ਲਿਖਤੀ ਜਿਹੜੀ ਹੈ ਪੂਰੀ ਲਾਈਫ ਟਾਈਮ ਲਈ ਦਿੱਤੀ ਜਾਂਦੀ। ਤੁਸੀਂ ਕੀ ਇਹਦਾ
ਡੈਫੀਨੇਟਲੀ ਦੇਖੋ, ਕਿਸਾਨ ਜਿਹੜੇ ਲੀਡਰ ਹੈ ਔਰ ਕਿਸਾਨ ਜਥੇਬੰਦੀਆਂ, ਬੜਾ ਵੱਡਾ ਉਹਨਾਂ ਦਾ ਇੱਕ ਯੋਗਦਾਨ ਹੈ ਔਰ ਉਹਨਾਂ ਦੀ ਬੜੀਆਂ ਵਾਜਿਬ ਮੰਗਾਂ ਹੈ। ਕੁਛ ਇੱਕ ਫਸਲਾਂ ਨੂੰ ਆਪਾਂ ਇਹਦੇ 'ਚ ਸੈਪਰੇਟ ਕਰਕੇ ਜਾਂ ਕਿਸੇ ਇੱਕ ਏਰੀਆ ਵਿਸ਼ੇਸ਼ ਲਈ ਨਹੀਂ ਕਰ ਸਕਦੇ। ਪੂਰੇ ਦੇਸ਼ ਦੇ ਕਿਸਾਨਾਂ ਦੀ ਬਿਹਤਰੀ ਲਈ ਜਿਹੜਾ ਫੈਸਲਾ ਹੋਵੇ, ਉਹੀ ਮੈਨੂੰ ਲੱਗਦਾ ਜ਼ਰੂਰੀ ਹੈ।
ਕੀ ਲੱਗਦਾ ਹੁਣ ਅ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਹੁਣ ਫਿਰ ਉਹਨਾਂ ਦੇ ਵਿੱਚ ਮੀਟਿੰਗ ਕਰਾਉਣ ਦੀ ਕੋਈ ਉਪਰਾਲਾ ਕਰਨਗੇ ਕਿ ਹਾਲਾਤ ਨਾ ਖਰਾਬ ਹੋਣ, ਨਾ ਕਿਸਾਨ ਜਿਹੜੇ ਆ ਨਾ ਜਿਹੜਾ ਸੰਘਰਸ਼ ਕਰ ਰਿਹਾ ਉਹ ਖਰਾਬ?
ਦੇਖੋ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਦੇ ਫਰੋਮ the first ਡੇ ਕੋਸ਼ਿਸ਼ ਇੱਕ ਸਾਰਥਕ ਭੂਮਿਕਾ ਅਦਾ ਕਰ ਰਿਹਾ ਕਿ ਕਿਸਾਨਾਂ ਦੀਆਂ ਜਾਇਜ਼ ਮੰਗਾਂ ਭਾਰਤ ਸਰਕਾਰ ਮੰਨੇ ਔਰ ਉਹਦੇ 'ਚ ਇੱਕ ਬ੍ਰਿਜ ਦਾ ਕੰਮ ਉਹਨਾਂ ਨੇ ਕੀਤਾ ਹੈ। ਸਾਡੀ ਇਹ ਭੂਮਿਕਾ ਇਹ ਆ ਵੀ ਅਸੀਂ ਇੱਕ ਵਿਚੋਲੇ ਦੀ ਤਰ੍ਹਾਂ, ਇੱਕ ਪੰਜਾਬ ਦੇ ਆਗੂ ਤਰ੍ਹਾਂ ਉਹਨਾਂ ਨੇ ਬੜੀ ਸਾਰਥਕ ਭੂਮਿਕਾ ਨਿਭਾਈ ਆ ਕਿ ਕਿਸਾਨਾਂ ਨੂੰ ਇਸ ਤਰੀਕੇ ਨਾਲ ਜੱਦੋ-ਜਹਿਦ ਔਰ ਖੱਜਲ ਖਰਾਬ ਨਾ ਹੋਣਾ ਪਵੇ। ਔਰ ਮੰਨਣਾ ਬੇਸਿਕਲੀ ਸਾਰੀਆਂ ਜਿਹੜੇ ਇਸ਼ੂਜ਼ ਨੇ ਉਹ ਸੈਂਟਰ ਸਰਕਾਰ ਦੇ ਪੱਖ 'ਚ ਹੈ ਜਾਂ ਸੈਂਟਰ ਸਰਕਾਰ ਨੇ ਹੱਲ ਕਰਨੇ ਆ, ਇਹ ਉਹਨਾਂ ਦੀ ਜੂਰਿਡਿਕਸ਼ਨ ਹੈ, ਉਹਨਾਂ ਦੀ ਡਿਸਕ੍ਰੀਸ਼ਨ ਹੈ। ਸੋ ਅਸੀਂ ਤੇ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਭਾਰਤ ਸਰਕਾਰ ਇਮੀਡੀਏਟਲੀ ਇਹਨਾਂ ਦਾ ਮਸਲਾ ਹੱਲ ਕਰੇ। ਆਉਣ ਵਾਲੇ ਟਾਈਮ 'ਚ ਵੀ ਜਿੱਥੇ ਜਿੱਥੇ ਲੋੜ ਹੋਊਗੀ, ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਹੈ।
ਕਿਸਾਨੀ ਮਸਲੇ ਨੂੰ ਲੈ ਕੇ ਸਾਬਕਾ ਸੀਐਮ ਕੈਪਟਨ ਅਮਰਿੰਦਰ ਬੀਤੇ ਸ਼ਾਮੀ ਅਹ, ਮੋਦੀ ਜੀ ਨੂੰ ਮਿਲੇ, ਉਹਦੇ ਬਾਰੇ ਤੁਹਾਡਾ ਕੀ ਰਿਐਕਸ਼ਨ?
ਇੱਕ ਚੰਡੀਗੜ੍ਹ
ਦੇਖੋ, ਗੱਲ ਇਹ ਆ ਵੀ ਚਲੋ ਉਹ ਬੀਜੇਪੀ ਦੇ ਲੀਡਰ ਹੈ, ਉਹ ਆਪਣੇ ਪਾਰਟੀ ਲਈ ਮਿਲ ਸਕਦੇ ਆ ਪ੍ਰਧਾਨ ਮੰਤਰੀ ਜੀ ਨੂੰ, ਮੈਨੂੰ ਲੱਗਦਾ ਇਹ ਉਹਨਾਂ ਦਾ ਆਪਣਾ ਮਾਮਲਾ ਹੈ।
ਇੱਕ ਅ, ਚੰਡੀਗੜ੍ਹ ਮੇਅਰ ਯੋਜਨਾ ਸੀ, ਤਿੰਨ ਹੈ ਜਿਹੜੇ ਆਪ ਦੇ ਐਮਸੀ ਸੀ ਉਹ ਭਾਜਪਾ ਚਲੇ ਗਏ, ਕੀ ਉਹ ਚਲੇ ਗਏ ਜਾਂ ਖਰੀਦੇ ਗਏ, ਇਹ ਵੀ ਬੜਾ ਇੱਕ ਸਵਾਲ ਖੜਾ ਹੋ ਰਿਹਾ।
ਦੇਖੋ, ਇਹ ਤਾਂ ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਪਿਛਲੇ ਪੰਦਰਾਂ ਵੀਹ ਦਿਨ ਤੋਂ ਜੋ ਤਮਾਸ਼ਾ ਡੈਮੋਕ੍ਰੇਸੀ ਦਾ ਭਾਜਪਾ ਨੇ ਲਾਇਆ, ਜਦੋਂ ਇਹ ਜਿੱਤ ਨਹੀਂ ਸਕਦੇ ਤੇ ਇਹ ਪ੍ਰਸਾਈਡਿੰਗ ਆਫਿਸ ਦੇ ਆਫੀਸਰ ਦੇ ਰਾਹੀਂ ਇਹਨਾਂ ਨੇ ਵੋਟਾਂ ਦੀ ਚੋਰੀ ਕੀਤੀ। ਉਹ ਚੋਰੀ ਵੀ ਸੁਪਰੀਮ ਕੋਰਟ 'ਚ ਫੜੀ ਗਈ ਔਰ ਕੈਮਰੇ ਦੀ ਨਿਗਾਹ 'ਚ ਕੈਦ ਹੋ ਗਈ। ਕੱਲ ਜਿਸ ਤਰੀਕੇ ਨਾਲ ਮਾਣਯੋਗ ਸੁਪਰੀਮ ਕੋਰਟ ਨੇ ਇਹਨਾਂ ਦੀ ਝਾੜ ਪਾਈ ਆ, ਉਸ ਤੋਂ ਇਹ ਲੱਗਦਾ ਹੈ ਕਿ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਔਰ ਖਾਸ ਕਰ ਚੰਡੀਗੜ੍ਹ ਦੇ ਲੋਕਾਂ ਨੂੰ ਜਸਟਿਸ ਮਿਲੂਗਾ। ਲੇਕਿਨ ਭਾਰਤੀ ਜਨਤਾ ਪਾਰਟੀ ਚੋਣਾਂ ਜਿੱਤਣ ਲਈ, ਇੱਕ ਛੋਟੇ ਸ਼ਹਿਰ ਦੇ ਚੋਣਾਂ ਜਿੱਤਣ ਲਈ ਕਿਸ ਹੱਦ ਤੱਕ ਜਾ ਸਕਦੀ ਹੈ ਜਾਂ ਡੈਮੋਕ੍ਰੇਸੀ ਨੂੰ ਕਿਸ ਤਰੀਕੇ ਨਾਲ ਤਹਿਸ ਨਹਿਸ ਕਰ ਸਕਦੀ ਹੈ, ਉਹਦਾ ਜੀ ਇੱਕ ਵੱਡਾ ਐਗਜ਼ਾਮਪਲ ਹੈ ਕਿ ਪਹਿਲਾਂ ਇਹਨਾਂ ਨੇ ਵੋਟਾਂ ਚੋਰੀ ਕੀਤੀਆਂ, ਫਿਰ ਇਹਨਾਂ ਨੇ ਹੁਣ ਕਾਉਂਸਲਰ ਜਿਹੜੇ ਆ ਉਹ ਖਰੀਦ ਫਰੋਖਤ, ਹਾਰਸ ਟ੍ਰੇਡਿੰਗ ਜਿਹੜੀ ਆ ਉਹਦੀ ਕੋਸ਼ਿਸ਼ ਕਰ ਰਿਹਾ। ਸੋ ਆਪਣੇ ਆਪ 'ਚ ਹੀ ਦੇਸ਼ ਦੇ ਲੋਕ ਦੇਖ ਰਹੇ ਆ ਕਿ ਅਗਰ ਬੀਜੇਪੀ ਬੀਜੇਪੀ ਦੀ ਜਿਹੜਾ ਕੰਮ ਕਰਨ ਦਾ ਤਰੀਕਾ ਆ, ਯਾਨੀ ਕਿ ਸਾਮ ਦਾਮ ਦੰਡ ਭੇਦ, ਡੈਮੋਕ੍ਰੇਸੀ ਨੂੰ ਹਰ ਹਾਲਤ 'ਚ ਖਤਮ ਕਰਨਾ ਔਰ ਤਾਕਤ ਦੀ ਦੁਰਵਰਤੋਂ ਨਾਲ ਕ- ਸੱਤਾ ਤੇ ਕਬਜ਼ਾ ਕਰਨਾ, ਚੰਡੀਗੜ੍ਹ ਉਹਦਾ ਐਗਜ਼ਾਮਪਲ ਹੈ। ਦੇਸ਼ ਦੇ ਲੋਕ ਇਹਨਾਂ ਨੂੰ ਆਉਣ ਵਾਲੇ ਟਾਈਮ 'ਚ ਜਵਾਬ ਵੀ ਦੇਣਗੇ।